ਗੁਰਦਾਸਪੁਰ ਮਾਝੇ ਦੇ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਦਾ ਰੰਗ ਚੜ੍ਹਨਾ ਸ਼ੁਰੂ ਹੋ ਗਿਆ। ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਮਨ ਬਹਿਲ ਵੱਲੋਂ ਪਿੰਡ-ਪਿੰਡ ਜਾ ਕੇ ਕੀਤੇ ਗਏ ਪ੍ਰਚਾਰ ਦੇ ਹਾਂ ਪੱਖੀ ਨਤੀਜੇ ਸਾਹਮਣੇ ਆਉਣ ਲੱਗੇ ਨੇ। ਇਸ ਸਬੰਧ ਵਿੱਚ ਗੁਰਦਾਸਪੁਰ ਵਿੱਚ ਇੱਕ ਸਾਦੇ ਸਮਾਗਮ ਦੌਰਾਨ ਇਲਾਕੇ ਦੀਆਂ ਤਿੰਨ ਪੰਚਾਇਤਾਂ ਦੇ ਮੌਜੂਦਾ ਸਰਪੰਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਉਹਨਾਂ ਨੇ ਕਿਹਾ ਕਿ ਬਦਲਾਅ ਦੀ ਰਾਜਨੀਤੀ ਕਰਨ ਵਾਲੀ ਆਮ ਆਦਮੀ ਪਾਰਟੀ ਤੇ ਉਹ ਭਰੋਸਾ ਕਰਦੇ ਨੇ ਤੇ ਨਾਲ ਹੀ ਕਈ ਸਾਬਕਾ ਪੰਚਾਇਤ ਮੈਂਬਰ, ਮੁਖੀਆ ਤੇ ਸਿਆਸੀ ਵਰਕਰ ਵੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਤੇ ਇਹਨਾਂ ਵਿੱਚ ਨੰਗਲ ਦੇ ਗੁਰਮੁਖ ਸਿੰਘ ਬੋਪਾਰਾਏ, ਬਲਜੀਤ ਸਿੰਘ ਤੇ ਹੋਰ ਕਈ ਲੋਕ ਸ਼ਾਮਲ ਨੇ। ਇਸ ਮੌਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਮਨ ਬਹਿਲ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਗਲੇ ਵਿੱਚ ਪਾਰਟੀ ਦੇ ਚੋਣ ਨਿਸ਼ਾਨ ਤੇ ਫੁੱਲਾਂ ਵਾਲੇ ਹਾਰ ਪਾ ਕੇ ਉਹਨਾਂ ਨੂੰ ਪਾਰਟੀ ਵਿੱਚ ਜੀ ਆਇਆਂ ਕਿਹਾ।
ਦੇਖੋ, ਮੈਂ ਪਹਿਲਾਂ ਹੀ ਜ਼ਿਕਰ ਕਰ ਚੁੱਕਾ ਕਿ ਮੈਂ ਅੱਜ ਆਪਣੇ ਆਪ ਨੂੰ ਬੜਾ ਖੁਸ਼ਨਸੀਬ ਸਮਝ ਰਿਹਾ ਕਿ ਜਿਹੜੇ ਲੋਕ ਲੀਡਰ ਲੋਕਾਂ ਨਾਲ ਜੁੜੇ ਸੀਗੇ ਔਰ ਮੌਕੇ ਦੇ ਸਰਪੰਚ ਨੇ, ਜਿਨ੍ਹਾਂ ਵਿੱਚ ਸਰਦਾਰ ਗੁਰਮੁਖ ਸਿੰਘ ਜੀ ਨੰਗਲ ਤੋਂ, ਸਰਦਾਰ ਬਲਜੀਤ ਸਿੰਘ ਜੀ ਗੋਪਾ ਰਾਏ, ਰਿਸ਼ਪਾਲ ਸਿੰਘ ਜੀ ਸਿੱਧਵਾਂ ਤੋਂ ਔਰ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਬੱਬਰੀ ਤੋਂ, ਉਹਨਾਂ ਦੇ ਨਾਲ ਉਹਨਾਂ ਦੇ ਮੈਂਬਰ ਪੰਚਾਇਤ ਸਾਹਿਬਾਨ ਔਰ ਸਰਦਾਰ ਸਰਵਨ ਸਿੰਘ ਜੀ ਗੋਤ ਪੋਖਰ ਤੋਂ, ਇਹ ਸਾਰੇ ਲੋਕ ਆਪਣੀ ਇੱਕ ਬਹੁਤ ਵਧੀਆ ਜਗ੍ਹਾ ਰੱਖਦੇ ਨੇ ਔਰ ਅੱਜ ਉਹ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕੀਤੇ ਨੇ। ਇਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ ਨੂੰ ਇੱਕ ਬਹੁਤ ਵਧੀਆ ਹੰਗਾਰਾ ਮਿਲੂਗਾ ਔਰ ਮੈਂ ਸਮਝਦਾ ਕਿ ਜਿਹੜੀ ਇੱਕ ਦਿਨ ਬ ਦਿਨ ਹਵਾ ਜਿਹੜੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਚੱਲ ਰਹੀ ਆ, ਉਹ ਹੋਰ ਤੇਜ਼ ਹੋਏਗੀ ਔਰ ਇਹ ਜਿਹੜੀ ਗੁਰਦਾਸਪੁਰ ਦੀ ਸੀਟ ਆ, ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਊਗੀ।
ਇਹ ਸਾਰੇ ਮੌਜੂਦ
ਕਿੱਦਾਂ ਦਾ ਲੋਕਾਂ ਦਾ ਹੁੰਗਾਰਾ ਕਿੱਦਾਂ ਦਾ ਮਿਲ ਰਿਹਾ, ਅ, ਕਿੱਦਾਂ ਦਾ ਰਿਸਪਾਂਸ ਹੈ ਜਿਹੜਾ?
ਹਮ ਹੰਗਾਰੇ ਤਾਂ ਤੁਸੀਂ ਦੇਖ ਹੀ ਲਿਆ, ਜਦੋਂ ਇਹੋ ਜਿਹੀਆਂ ਵੱਡੀਆਂ ਹਸਤੀਆਂ, ਵੱਡੇ ਲੀਡਰ ਆਪਣੇ ਆਪ ਜਿਨ੍ਹਾਂ ਨੇ ਲੰਬਾ ਸਮਾਂ ਪੱਚੀ ਪੱਚੀ ਤੀਹ ਤੀਹ ਸਾਲ ਲੋਕ ਸੇਵਾ ਦੇ ਵਿੱਚ ਕੀਤੀ ਹੈ, ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਆ, ਹੰਗਾਰਾ ਤੇ ਇੱਥੋਂ ਸਾਫ਼ ਨਜ਼ਰ ਆ ਰਿਹਾ।
ਇਹ ਸਾਰੇ ਮੌਜੂਦਾ ਨੇ ਜੀ?
ਮੌਜੂਦਾ ਨੇ ਜੀ, ਬਿਲਕੁਲ। ਉਹਨਾਂ 'ਚ ਸਿਰਫ ਇੱਕ ਲਖਵਿੰਦਰ ਹੋਣੀ ਨੇ ਜਿਹੜੇ ਜਿਨ੍ਹਾਂ ਦੀ ਵਾਈਫ ਦੋ ਹਜ਼ਾਰ ਦੋ ਤੋਂ ਸੱਤ ਰਹੀ, ਪਰ ਉਹ ਆਪ ਜੇਲ੍ਹ ਤੋਂ ਉਹਨਾਂ ਨੇ ਵੋਲੰਟਰਲੀ ਰਿਟਾਇਰਮੈਂਟ ਲਈ ਆ ਔਰ ਬੜੀ ਉਹਦੀ ਆਪਣਾ।
ਕਿੰਨੇ ਪਰਿਵਾਰ ਅੱਜ ਸ਼ਾਮਲ ਹੋਏ ਜੀ ਟੋਟਲ?
ਤੁਸੀਂ ਤੁਹਾਡੇ ਸਾਹਮਣੇ ਆ, ਅੱਜ ਲਗਾਤਾਰ ਸਾਰੇ ਸਰਪੰਚ ਔਰ ਮੈਂਬਰ ਪੰਚਾਇਤ ਔਰ ਗੋਤ ਪੋਖਰ ਤੋਂ ਕਿੰਨੇ ਹੀ ਲੋਕ ਨੇ ਅੱਜ ਸਾਰੇ ਤੁਹਾਡੇ ਸਾਹਮਣੇ ਸ਼ਾਮਲ ਹੋਏ ਨੇ।
ਬੇਅਦਬੀਆਂ ਬੜੀਆਂ ਹੋ ਰਹੀਆਂ ਜੀ ਹੁਣ ਅ, ਪਟਿਆਲਾ ਦੇ ਵਿੱਚ ਮਾਤਾ ਰਾਣੀ ਦੇ ਮੰਦਿਰ।
ਬੜੀ ਬਹੁਤ ਮਾੜੀ ਗੱਲ ਆ। ਦੇਖੋ, ਇਹ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਇਹਨਾਂ ਨੂੰ ਚਾਹੀਦਾ ਵੀ ਇਹੋ ਜਿਹੀ ਚੀਜ਼ ਰਾਜਨੀਤੀ ਨਾ ਕਰਨ। ਅੱਜ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਦੀ ਲੋੜ ਆ। ਪੰਜਾਬ ਇੱਕ ਬਹੁਤ ਵਧੀਆ ਸੂਬਾ ਵਾ, ਜਿੱਥੇ ਸਦਭਾਵਨਾ, ਆਪਸ 'ਚ ਭਾਈਚਾਰਾ ਔਰ ਸੈਕੂਲਰਿਜ਼ਮ, ਇੱਕ ਪੰਜਾਬ ਉਸ ਚੀਜ਼ ਦਾ ਪ੍ਰਤੀਕ ਆ। ਪੰਜਾਬ ਔਰ ਪੰਜਾਬੀਅਤ ਇਸ ਗੱਲ ਨੂੰ ਮੰਨੀ ਜਾਂਦੀ ਆ। ਕਈ ਫੋਰਸਿਸ, ਕਈ ਸ਼ਕਤੀਆਂ ਐਸੀਆਂ ਨੇ ਜਿਹੜੀਆਂ ਸਾਡੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੀਆਂ ਨੇ ਔਰ ਮੈਂ ਸਮਝਦਾ ਵੀ ਸਰਕਾਰ ਨੂੰ ਆਇਡੈਂਟੀਫਾਈ ਕਰਕੇ ਇਹੋ ਜਿਹੇ ਜਿਹੜੇ ਮਾੜੇ ਅਨਸਰ ਨੇ, ਉਹਨਾਂ ਨੂੰ ਇਮੀਡੀਏਟਲੀ ਆਇਡੈਂਟੀਫਾਈ ਕਰਕੇ ਫੜ ਕੇ ਅੰਦਰ ਦੇਣਾ ਚਾਹੀਦਾ।
ਬਹਿਲ ਸਾਹਿਬ, ਮਜੀਠੀ
ਕਸੂਰਵਾਰ ਕਿਹਨੂੰ ਮੰਨਦੇ ਹੋ ਜੀ?
ਇਹ ਜਿਹੜੇ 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 ਜਿਹੜੀ ਸ਼ਕਤੀਆਂ ਨੇ ਜਿਹੜੀਆਂ ਇਹ ਚੀਜ਼ ਨੂੰ ਖਰਾਬ ਕਰ ਰਹੀਆਂ ਨੇ, ਉਹਨਾਂ ਨੂੰ ਬੇਨਕਾਬ ਕੀਤਾ ਜਾਵੇ, ਉਹ ਕਸੂਰਵਾਰ ਨੇ।
ਮਜੀਠੀਏ ਦੀ ਜ਼ਮਾਨਤ ਜਿਹੜੀ ਰੱਦ ਹੋਈ ਹੈ, ਕੀ
ਮਜੀਠੀਏ ਜ਼ਮਾਨਤ ਰੱਦ ਰੱਦ ਹੋਈ ਆ।
ਹਾਂਜੀ,
ਕਹੋਗੇ ਤੇ?
ਮਜੀਠੀਏ ਜ਼ਮਾਨਤ ਰੱਦ ਹੋਈ, ਸਵੇਰੇ ਪੁਲਿਸ ਵੱਲੋਂ ਘਰ ਰੇਡ ਵੀ ਕੀਤੀ ਗਈ, ਕੀ ਕਹੋ?
ਉਹ ਅਦਾਲਤ ਨੇ ਆਪਣਾ ਕੰਮ ਕਰਨਾ, ਜਿਹੜੇ ਜੇ ਦੇਖੋ, ਜਿਹੜਾ ਵੱਡਾ ਇਸ਼ੂ ਅੱਜ ਨਸ਼ੇ ਦਾ ਹੈਗਾ, ਉਹ ਅੱਜ ਲੋਕਾਂ ਨੂੰ ਘਰ ਕਰ ਰਿਹਾ। ਮਾਂ ਪਿਓ ਤੰਗ ਪਏ ਨੇ, ਬੱਚਿਆਂ ਦੀ ਹਾਲਾਤ ਮਾੜੇ ਨੇ, ਔਰ ਜੇ ਉਹ ਹਾਈ ਕੋਰਟ ਨੇ ਠੀਕ ਸਮਝਿਆ ਤਾਂ ਰਿਜੈਕਟ ਕਰਤੀ ਉਹਨੇ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅ, ਸ਼ਹਿਰ ਤੋਂ ਐਮਸੀ ਜਾਂ ਪਿੰਡਾਂ ਦੇ ਸਰਪੰਚ ਤੁਸੀਂ?
ਬਿਲਕੁਲ ਜੀ, ਇਹ ਤਾਂ ਹਜੇ ਸ਼ੁਰੂਆਤ ਹੋਈ ਆ। ਇਸ ਤੋਂ ਬਾਅਦ ਤੁਸੀਂ ਦੇਖਿਓ ਵੀ ਬਹੁਤ, ਇੱਕ ਗੱਲ ਨੂੰ ਸਮਝ ਲਓ ਕਿ ਲੋਕ ਇਹਨਾਂ ਦੋਨੋਂ ਰਵਾਇਤੀ ਪਾਰਟੀਆਂ ਦੀਆਂ ਪਾਲਿਸੀਜ਼ ਤੋਂ ਤੰਗ ਆ ਗਏ ਨੇ, ਔਰ ਖਾਸ ਕਰ ਜਿਹੜਾ ਲੋਕਲ ਵਿਧਾਇਕ ਆ, ਇਹ ਉਹਨਾਂ ਦੇ ਹੀ ਸਾਥੀ ਸੀਗੇ, ਔਰ ਇਹ ਉਹ ਸਾਥੀ ਸੀਗੇ ਜਿਨ੍ਹਾਂ ਨੇ ਲੋਕਲ ਵਿਧਾਇਕ ਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਿਹਨਤ ਕਰਕੇ ਵੱਡੀ ਗਿਣਤੀ ਦੇ ਨਾਲ ਜਿਤਾਇਆ ਸੀ। ਅੱਜ ਉਹ ਸੈ ਨਹੀਂ ਸੈਟਿਸਫਾਈਡ ਔਰ ਉਹ ਆਪਣਾ ਨਾਤਾ ਛੱਡ ਕੇ ਆ ਗਏ ਨੇ। ਇਸ ਤੋਂ ਹੀ ਤੁਸੀਂ ਸਮਝ ਜਾਓ ਵੀ ਕਾਂਗਰਸ ਪਾਰਟੀ ਦਾ ਕੀ ਹਾਲ ਹੋਏਗਾ।
ਅੱਜ ਮੁ-
ਇਹ ਤੇ ਨਿਰਾ ਗੁਰਦਾਸਪੁਰ ਨਹੀਂ, ਸਾਰੇ ਪੰਜਾਬ 'ਚ ਹੀ ਹੋ ਰਿਹਾ ਵਾ।
ਅੱਜ ਅੱਜ ਮੁਕਾਬਲਾ, ਇਸ ਸਮੇਂ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ?
ਕੋਈ ਮੁਕਾਬਲਾ ਹੀ ਨਹੀਂ ਹੁਣ ਇੱਥੇ। ਆਮ ਆਦਮੀ ਪਾਰਟੀ ਦੀ ਲਹਿਰ ਆ ਤੇ ਮੁਕਾਬਲਾ ਤੇ ਹੁਣ ਹੈ ਹੀ ਕੋਈ ਨਹੀਂ, ਆਮ ਆਦਮੀ ਪਾਰਟੀ ਨੇ ਜਿੱਤਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ।
ਸਭ ਤੋਂ ਪਹਿਲੇ ਤੇ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਜੋ ਕਿ ਸਾਨੂੰ ਵਧੀਆ ਤੇ ਇੱਕ ਇਮਾਨਦਾਰ ਲੀਡਰ ਮਿਲੇ ਆ ਆਪਣੇ ਮਹਿਲ ਬਹਿਲ ਸਾਹਿਬ।
ਕੈਂਡੀਡੇਟ ਬਹਿਲ ਸਾਹਿਬ।
ਦੂਸਰਾ, ਅਸੀਂ ਪਹਿਲੇ ਕਾਂਗਰਸ ਦੇ ਵਿੱਚ ਸੀਗੇ। ਜਿੰਨਾ ਕਾਂਗਰਸ ਦੇ ਵਿੱਚ ਅਸੀਂ ਜ਼ੋਰ ਲਾਇਆ, ਸ਼ਾਇਦ ਹੀ ਕਿਸੇ ਨੇ ਲਾਇਆ ਹੋਊਗਾ, ਲੇਕਿਨ ਸਾਨੂੰ ਉਹਦਾ ਰਿਜ਼ਲਟ ਬਿਲਕੁਲ ਖਰਾਬ ਮਿਲਿਆ। ਜਦੋਂ ਅਸੀਂ ਉਹਨਾਂ ਦੇ ਕੋਈ ਛੋਟਾ ਮੋਟਾ ਪਿੰਡ ਦਾ ਕੰਮ ਵੀ ਵਾਸਤੇ ਵੀ ਜਾਂਦੇ ਸੀ ਤੇ ਸਾਨੂੰ ਅੱਗੇ ਅੱਗੇ ਅੱਖਾਂ ਕੱਢ ਕੇ ਤੁਹਾਨੂੰ ਦੱਸਦੇ, ਸਾਡੇ ਨਾਲ ਨਜ਼ਰਾਂ ਨਹੀਂ ਮਿਲਾਉਂਦੇ ਸੀ, ਜਦ ਕਿ ਅਸੀਂ ਦਿਨ ਰਾਤ ਇੱਕ ਕਰਕੇ ਉਹਨਾਂ ਦਾ ਸਾਰਾ ਕੰਮ ਕੀਤਾ। ਅਸੀਂ ਮੋਹਰੇ ਹੋ ਕੇ ਹਰ ਜਗ੍ਹਾ ਅਸੀਂ ਮੋਹਰੇ ਹੋ ਕੇ ਉਹਨਾਂ ਦੇ ਅੱਗੇ ਅਸੀਂ ਨਾਲ ਚੱਲੇ। ਜਦੋਂ ਵੀ ਕਿਤੇ ਵਿਕਾਸ ਦਾ ਕੰਮ ਕਰਨ ਵਾਸਤੇ ਕਿਹਾ ਤੇ ਸਾਨੂੰ ਉਹਨਾਂ ਨੇ ਕੋਈ ਪੂਰੀ ਨਹੀਂ ਪਾਈ। ਇਸ ਕਰਕੇ ਹੁਣ ਅਸੀਂ ਬਦਲਾਅ ਚਾਹੁੰਦੇ ਹਾਂ। ਜਿਹੜੀ ਕਾਂਗਰਸ ਪਾਰਟੀ ਹੈ, ਚਾਹੇ ਬੀਜੇਪੀ ਲਾ ਲਓ, ਬੀਜੇਪੀ ਦਾ ਤੁਸੀਂ ਲਾ ਲਓ, ਹੁਣ ਜਿਹੜਾ ਬੀਜੇਪੀ ਦੀ ਬੜੀ ਚਰਚਾ ਚੱਲ ਰਹੀ, ਕਹਿੰਦੇ ਜੀ ਮੋਦੀ ਜੀ ਨੇ ਇਹ ਕਰਤਾ, ਉਹ ਕਰਤਾ। ਮੋਦੀ ਜੀ ਸਾਨੂੰ ਜਵਾਬ ਦੇਵੇ ਕਿ ਜਿਹੜਾ ਸਾਡਾ ਸੱਤ ਸੌ ਬੰਦਾ ਮਾਰ ਕੇ ਤੇ ਹੁਣ ਉਹਨਾਂ ਐਲਾਨ ਕਰਤਾ ਜੀ ਕਿਸਾਨਾਂ ਦੇ ਹੱਕ ਦੇ ਵਿੱਚ, ਇਹ ਕਿਤੇ ਬੜੀ ਵੱਡੀ ਬਹਾਦਰੀ ਸੀ ਕੀਤੀ ਉਹਨਾਂ। ਸੱਤ ਸੌ ਬੰਦਾ ਮਾਰ ਕੇ ਸਾਡਾ ਉਹ ਬਲੀਦਾਨ ਦੇ ਕੇ ਉਹਨਾਂ ਦੀਆਂ ਲਾਸ਼ਾਂ ਤੋਂ ਉੱਤੇ ਨਿਕਲਿਆ ਪੂਰੇ ਸਾਲ ਉਹਨੂੰ। ਇਹ ਜੇ ਕੰਮ ਉਹਨੂੰ ਕਰਨਾ ਸੀ ਤਾਂ ਉਹ ਪਹਿਲੇ ਕਰਦਾ। ਉਹਨੇ ਕਿੱਡਾ ਕੁ ਵਧੀਆ ਕੰਮ ਕਰਦਾ ਜਿਹੜਾ ਸੱਤ ਸੌ ਬੰਦੇ ਦਾ ਕਾਤਲ ਹੈ ਸਾਡਾ ਇਸ ਟਾਈਮ।
ਦੂਸਰੀਆਂ ਵੀ ਪਾਰਟੀਆਂ ਆਈਆਂ ਨੇ, ਆਮ ਆਦਮੀ ਪਾਰਟੀ ਕਿਉਂ ਚੁਣੀ ਗਈ?
ਆਮ ਪਾ ਆਮ ਆਦਮੀ ਪਾਰਟੀ ਜੋ ਕਿ ਦੇਖੋ, ਇੱਕ ਦਿੱਲੀ ਦੇ ਵਿੱਚ ਅਸੀਂ ਸਭ ਤੋਂ ਵੱਡਾ ਐਗਜ਼ਾਮਪਲ ਦਿੰਦੇ ਹਾਂ। ਐਗਜ਼ੈਂਪ ਮੈਂ ਸੀ ਆਰ ਪੀ ਦੇ ਵਿੱਚ ਸਬ ਇੰਸਪੈਕਟਰ ਰਿਟਾਇਰ ਹਾਂ। ਮੈਂ ਆਲ ਸਟੇਟ ਵਿੱਚ ਘੁੰਮਿਆ।
ਦਿੱਲੀ ਦੇ ਵਿੱਚ ਆਲ ਸਟੇਟ ਦੇ ਬੰਦੇ ਜੋ ਕਿ ਪੜ੍ਹੇ ਲਿਖੇ ਰਹਿੰਦੇ ਆ, ਸਾਰੀਆਂ ਸਟੇਟਾਂ ਦੇ ਬੰਦੇ ਉੱਥੇ ਰਹਿੰਦੇ ਆ, ਸਾਰੇ ਲੋਕ ਜਿੱਥੇ ਪੜ੍ਹੇ ਲਿਖੇ ਵਰਗ ਹੈ ਉਹ ਇਹ ਦੇਖਦੇ ਆ ਕਿ ਉਸ ਇਲਾਕੇ ਦਾ ਡਿਵੈਲਪਮੈਂਟ ਹੋਇਆ ਜਾਂ ਨਹੀਂ ਹੋਇਆ। ਹੁਣ ਦਿੱਲੀ ਦੇ ਵਿੱਚ ਜੋ ਡਿਵੈਲਪਮੈਂਟ ਹੋਇਆ ਹੀ ਹੈ ਤੇ ਤਾਂ ਹੀ ਉਹਨਾਂ ਨੇ ਸਰਕਾਰ ਨੂੰ ਤਿੰਨ ਵਾਰੀ ਲਿਆਂਦਾ ਕੇਜਰੀਵਾਲ ਸਾਹਿਬ ਨੂੰ।
ਕੀ ਆਸ਼ਵਾਸਨ ਦਵਾਉਂਦੇ ਹੋ ਰਮਨ ਬਹਿਲ ਜੀ ਨੂੰ ਤੁਸੀਂ?
ਅਸੀਂ ਆਸ਼ਵਾਸਨ ਇਹ ਦਵਾਉਂਦੇ ਹਾਂ ਕਿ ਜਿਸ ਤਰ੍ਹਾਂ ਇਮਾਨਦਾਰੀ ਦੇ ਨਾਲ ਕੇਜਰੀਵਾਲ ਸਾਹਿਬ ਨੇ ਕੰਮ ਕੀਤਾ ਹੈ ਦਿੱਲੀ ਦੇ ਵਿੱਚ, ਉਸ ਤਰ੍ਹਾਂ ਹੀ ਸਾਡੇ ਪੰਜਾਬ ਦੇ ਵਿੱਚ ਇਮਾਨਦਾਰੀ ਦੇ ਨਾਲ ਕੰਮ ਹੋਵੇ। ਜੋ ਕਰਪਸ਼ਨ ਆ, ਦੇਖੋ ਚੰਨੀ ਦਾ ਸਾਹਿਬ ਦਾ ਦੇਖ ਲਓ, ਚੰਨੀ ਸਾਹਿਬ ਜਿਹੜਾ ਕਿ ਕਿਸ ਤਰ੍ਹਾਂ ਐਲਾਨ ਕਰਦੇ ਆ, ਐਲਾਨ ਤੇ ਐਲਾਨ ਕਰੀ ਜਾਂਦਾ, ਸਭ ਕੁਛ ਕਰੀ ਜਾਂਦਾ, ਲੇਕਿਨ ਹੁਣ ਰਿਜ਼ਲਟ ਕੀ ਨਿਕਲਿਆ ਉਹਨਾਂ ਦਾ? ਦਸ ਕਰੋੜ ਰੁਪਈਆ ਇੱਕ ਤੇ ਨਾਰਮਲ ਉਹਦਾ ਨਿਕਲ ਗਿਆ ਉਹਨਾਂ ਦਾ।
ਤੁਸੀਂ ਕੀ ਆਸ਼ਵਾਸਨ ਦਿੰਦੇ ਹੋ ਰਮਨ ਬਹਿਲ ਜੀ ਨੂੰ?
ਅਸੀਂ ਆਸ਼ਵਾਸਨ ਇਹ ਦਿੰਦੇ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਵਾਵਾਂਗੇ। ਜਿੰਨੇ ਵੀ ਲੋਕ ਜਿਹੜੇ ਇੱਧਰ ਉੱਧਰ ਹੈਗੇ ਆ, ਸਾਰੇ ਅਸੀਂ ਜੋੜਨ ਦੀ ਕੋਸ਼ਿਸ਼ ਕਰਦੇ ਆ। ਅਸੀਂ ਸਾਨੂੰ ਤਾਂ ਕਹਿਣ ਦੀ ਜ਼ਰੂਰਤ ਹੀ ਨਹੀਂ ਪੈ ਰਹੀ ਕਿ ਆਲਰੇਡੀ ਬੰਦੇ ਉਹ ਕਹਿੰਦੇ ਕਿ ਨਹੀਂ ਜੀ, ਅਸੀਂ ਤਾਂ ਹੈ ਹੀ ਆਪ ਪਾਰਟੀ ਵਾਲਾ।
ਤੇ ਕੀ ਨਾ?
ਵਿਕਾਸ ਦੀ ਗੱਲ ਕਰੀਏ, ਅ, ਕਾਂਗਰਸ ਵਿਕਾਸ ਦੀ ਬੜੀ ਗੱਲ ਕਰਦੀ ਹੈ ਕਿ ਵਿਕਾਸ ਬਹੁਤ ਕਰਾਇਆ।
ਅਸੀਂ ਤੀਸਰੀ
ਤੁਹਾਡੇ ਪਿੰਡ 'ਚ ਕਿੰਨਾ ਕੁ ਵਿਕਾਸ ਹੋਇਆ?
ਦੇਖੋ ਜੀ, ਇੱਕ ਨਲੀਆਂ ਗਲੀਆਂ ਨਾਲੀਆਂ ਦਾ ਕੋਈ ਵਿਕਾਸ ਨਹੀਂ ਹੁੰਦਾ। ਸਭ ਤੋਂ ਪਹਿਲੇ ਮੈਂ ਤੇ ਇੱਕ ਗੱਲ ਕਰਦਾ, ਤੁਸੀਂ ਗੁਰਦਾਸਪੁਰ ਝਾਤੀ ਮਾਰ ਕੇ ਦੇਖ ਲਓ ਕਿ ਜਦੋਂ ਜੇ ਵਿਕਾਸ ਕਰਨਾ ਸੀਗਾ ਤਾਂ ਪਹਿਲੇ ਜਦੋਂ ਰੋਡ ਬਣਾਏ, ਰੋਡ ਬਣਾਉਣ ਤੋਂ ਪਹਿਲੇ ਆਪਣਾ ਸੀਵਰੇਜ ਪਾਉਂਦੇ। ਪਹਿਲੇ ਉਹਨਾਂ ਨੇ ਰੋਡ ਬਣਾ ਕੇ ਸੀਵਰੇਜ ਪੁੱਟਦੇ, ਹੁਣ ਦੁਨੀਆ ਨਹੀਂ ਪਰੇਸ਼ਾਨ। ਹੁਣ ਪਿੰਡਾਂ ਦੇ ਵਿੱਚ ਜੇ ਕਿਤੇ ਮਾੜੇ ਮੋਟੇ ਜੇ ਗਲੀਆਂ ਬਣ ਵੀ ਗਈਆਂ, ਠੀਕ ਆ, ਉਹ ਹਰ ਜਿਹਦਾ ਵੀ ਪੀਰੀਅਡ ਆਉਣਾ, ਹੁਣ ਕੱਲ੍ਹ ਨੂੰ ਆਪ ਪਾਰਟੀ ਦਾ ਦਸਾਂ ਸਾਲਾਂ ਬਾਅਦ ਪੀਰੀਅਡ ਆਉਣਾ ਤੇ ਇਹਨਾਂ ਨੂੰ ਵੀ ਬਣਾਉਣਾ, ਉਹਦਾ ਆਲਰੇਡੀ ਇੱਕ ਮੋਸਟਲੀ ਪੀਰੀਅਡ ਆਉਂਦਾ ਵਾ। ਤੇ ਜੇ ਉਹਨਾਂ ਨੇ ਗਲੀਆਂ ਨਾਲੀਆਂ ਬਣਾਈਆਂ ਤੇ ਸੀਵਰੇਜ ਕਿਸੇ ਪਿੰਡ ਦਾ, ਕਿਸੇ ਪਿੰਡ ਨੂੰ ਵੀ ਪੁੱਛ ਕੇ ਦੇਖ ਲਓ ਕਿ ਕਿਸੇ ਪਿੰਡ ਦਾ ਸੀਵਰੇਜ ਦਾ ਸਿਸਟਮ ਨਹੀਂ ਹੈਗਾ। ਹੁਣ ਜੇ ਕੱਲ੍ਹ ਨੂੰ ਮੰਨ ਲਓ ਸੀਵਰੇਜ ਦਾ ਸਿਸਟਮ ਕਰਦੇ ਆ ਤਾਂ ਫਿਰ ਗਲੀਆਂ ਨਾਲੀਆਂ ਪੁੱਟੋ, ਇਹ ਕੋਈ ਡਿਵੈਲਪਮੈਂਟ ਥੋੜ੍ਹਾ ਹੈਗਾ।
ਗੁਰਦਾਸਪੁਰ ਤੋਂ ਭੋਪਾਲ ਸਿੰਘ ਦੀ ਰਿਪੋਰਟ, MINI POCKET.
Sultanpur ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।